ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਗੱਲ ਕਰਦੇ ਹਾਂ ਜੀ ਲੇਖ ਵੀਡੀਓ ਦੇ ਅਗਲੇ ਪਾਰਟ ਬਾਰੇ। ਜਿਵੇਂ ਕਿ ਆਪਾਂ ਦੇਖਿਆ ਕਿ ਚਾਚੀ ਨੇ ਜਦੋਂ ਸੰਦੀਪ ਦੇ ਕੰਨ ਭਰ ਦਿੱਤੇ ਉਹਦੇ ਭਰਾ ਭਰਜਾਈ ਦੇ ਖਿਲਾਫ, ਤੇ ਸੰਦੀਪ ਆਪਣੇ ਭਰਾ ਭਰਜਾਈ ਦੇ ਖਿਲਾਫ ਹੋ ਗਈ ਤੇ ਉਹਨਾਂ ਤੋਂ ਆਪਣੇ ਪੈਸਿਆਂ ਦਾ ਹਿਸਾਬ ਮੰਗਣ ਲੱਗੀ, ਤੇ ਜੀਤਾ ਨੇ ਉਸ ਨੂੰ ਘਰੋਂ ਜਾਣ ਵਾਸਤੇ ਕਹਿ ਦਿੱਤਾ। ਤੇ ਹੁਣ ਸੰਦੀਪ ਸੋਚ ਰਹੀ ਹੈ ਕਿ ਚਾਚੀ ਦੇ ਪਿੱਛੇ ਲੱਗ ਕੇ ਮੈਂ ਆਪਣੇ ਹੀ ਪੈਰ ਤੇ ਕੁਲਹਾੜੀ ਮਾਰ ਲਈ। ਉਹ ਕਿਵੇਂ, ਇਸ ਦੀ ਸਾਰੀ ਜਾਣਕਾਰੀ ਤੁਹਾਨੂੰ ਇਸ ਵੀਡੀਓ ਵਿੱਚ ਮਿਲੇਗੀ। ਵੀਡੀਓ ਨੂੰ ਪੂਰੀ ਦੇਖਿਓ ਤੇ ਸਕਿਪ ਬਿਲਕੁਲ ਨਾ ਕਰਿਓ, ਤੇ ਜੇ ਚੰਗੀ ਲੱਗੀ ਤੇ ਸ਼ੇਅਰ, ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ। ਹਾਂਜੀ, ਜਦੋਂ ਚਾਚੀ ਨੇ ਦੇਖਿਆ ਕਿ ਜੀਤਾ ਸੋਨੂੰ ਉਸ ਨੂੰ ਵਿਆਹ ਤੇ ਨਹੀਂ ਲੈ ਕੇ ਗਏ, ਤਾਂ ਉਹ ਉਹਨਾਂ ਦੇ ਜਾਣ ਤੋਂ ਮਗਰੋਂ ਘਰ ਆਉਂਦੀ ਹੈ, ਤੇ ਸੰਦੀਪ ਜਦੋਂ ਉਹਨਾਂ ਨੂੰ ਕਹਿੰਦੀ ਹੈ ਕਿ ਤੁਸੀਂ ਮੇਰੇ ਮੇਰੇ ਖਿਲਾਫ ਮੇਰੀ ਭਰਜਾਈ ਦੇ ਕੰਨ ਭਰੇ ਹਨ, ਤਾਂ ਚਾਚੀ ਉਸ ਨੂੰ ਕਹਿ ਦਿੰਦੀ ਹੈ ਕਿ ਮੈਂ ਕੋਈ ਗੱਲ ਨਹੀਂ ਕੀਤੀ, ਬਲਕਿ ਜੀਤਾ ਹੀ ਤੇਰੇ ਖਿਲਾਫ ਮੈਨੂੰ ਲਾ ਲਾ ਕੇ ਗੱਲਾਂ ਕਰਦੀ ਹੈ ਤੇ ਤੇਰੀਆਂ ਬੁਰਾਈਆਂ ਕਰਦੀ ਹੈ, ਤੇ ਤੂੰ ਤੇ ਇਹਨਾਂ ਨੂੰ ਇੰਨੇ ਪੈਸੇ ਵੀ ਦਿੱਤੇ ਹਨ, ਤੇ ਤੂੰ ਇੱਥੇ ਮਹਾਰਾਣੀ ਬਣ ਕੇ ਰਹਿ, ਤੇਰਾ ਤਾਂ ਇਸ ਘਰ ਵਿੱਚ ਹੱਕ ਵੀ ਹੈ। ਤੇ ਇਹ ਸਾਰੀਆਂ ਗੱਲਾਂ ਸੁਣ ਕੇ ਸੰਦੀਪ ਇੱਕ ਵਾਰ ਤਾਂ ਆਪਣੀ ਭਰਜਾਈ ਦੇ ਖਿਲਾਫ ਹੋ ਜਾਂਦੀ ਹੈ ਤੇ ਸੋਚਦੀ ਹੈ ਕਿ ਚਾਚੀ ਬਿਲਕੁਲ ਠੀਕ ਕਹਿ ਰਹੀ ਹੈ, ਮੈਂ ਇੰਨਾ ਦੱਬ ਦੱਬ ਕੇ ਕਿਉਂ ਰਵਾਂ, ਨਾਲੇ ਮੇਰਾ ਭਰਾ ਮੇਰੇ ਤੇ ਹੁਣ ਇੰਨਾ ਸ਼ੱਕ ਵੀ ਕਰਨ ਲੱਗ ਗਿਆ ਹੈ, ਮੈਂ ਇਹੋ ਜਿਹੇ ਮਾਹੌਲ ਵਿੱਚ ਨਹੀਂ ਰਹਿ ਸਕਦੀ, ਮੈਂ ਉਹਨਾਂ ਦੇ ਆਉਂਦੇ ਹੀ ਅੱਜ ਆਪਣੇ ਭਰਾ ਨਾਲ ਗੱਲ ਕਰਾਂਗੀ ਤੇ ਜੀਤਾ ਦੀ ਸਾਰੀਆਂ ਗੱਲਾਂ ਦੱਸਾਂਗੀ। ਜਦੋਂ ਉਹ ਸੋਨੂ ਨੂੰ ਇਹ ਗੱਲਾਂ ਦੱਸਦੀ ਹੈ ਤੇ ਜੀਤਾ ਉਸ 'ਤੇ ਹੀ ਉਲਟੀ ਪੈ ਜਾਂਦੀ ਹੈ ਤੇ ਕਹਿੰਦੀ ਹੈ ਕਿ ਹਾਂ, ਤੂੰ ਚਾਚੀ ਦੇ ਕੋਲ ਸਾਡੀਆਂ ਚੁਗਲੀਆਂ ਕਰਦੀ ਹੈ, ਤੂੰ ਰਹਿੰਦੀ ਇਸ ਘਰ ਵਿੱਚ ਹੈ ਪਰ ਜਾ ਕੇ ਉਹਨਾਂ ਦੀਆਂ ਗੱਲਾਂ ਸੁਣਦੀ ਹੈ ਤੇ ਉਹਨਾਂ 'ਤੇ ਯਕੀਨ ਕਰਦੀ ਹੈ। ਜਿਸ ਨਾਲ ਸੰਦੀਪ ਕਹਿ ਕਹਿੰਦੀ ਹੈ ਕਿ ਮੈਨੂੰ ਮੇਰਾ ਬਣਦਾ ਹਿੱਸਾ ਦਿਓ ਤੇ ਨਾਲੇ ਮੈਨੂੰ ਮੇਰੀ ਮੇਰੇ ਪੈਸਿਆਂ ਦਾ ਹਿਸਾਬ ਦਿਓ। ਤਾਂ ਜੀਤਾ ਕਹਿ ਦਿੰਦੀ ਹੈ ਕਿ ਅਸੀਂ ਤੈਨੂੰ ਤੇਰੇ ਇਕੱਲੇ ਇਕੱਲੇ ਪੈਸਿਆਂ ਦਾ ਹਿਸਾਬ ਦੇ ਦੇਵਾਂਗੇ, ਤੇ ਸੋਨੂੰ ਵੀ ਕਹਿ ਦਿੰਦਾ ਹੈ ਕਿ ਅਸੀਂ ਤੇਰਾ ਇੱਕ ਰੁਪਈਆ ਨਹੀਂ ਖਾਧਾ ਅੱਜ ਤੱਕ, ਤੂੰ ਤਿੰਨ ਸਾਲਾਂ ਵਿੱਚ ਜਿੰਨਾ ਵੀ ਖਾਧਾ ਪੀਤਾ ਹੈ ਜਾਂ ਤੇਰੀ ਕੁੜੀ ਦੀਆਂ ਜਿਹੜੀਆਂ ਫੀਸਾਂ ਗਈਆਂ ਹਨ ਉਹਦੇ ਉੱਤੇ ਸਾਰੇ ਪੈਸੇ ਲੱਗ ਗਏ। ਇਹ ਸੁਣ ਕੇ ਸੰਦੀਪ ਹੈਰਾਨ ਰਹਿ ਜਾਂਦੀ ਹੈ ਕਿ ਮੇਰੇ ਸਾਰੇ ਪੈਸੇ ਖਤਮ ਹੋ ਗਏ, ਤੇ ਜੀਤਾ ਉਸ ਨੂੰ ਘਰ ਤੋਂ ਬਾਹਰ ਜਾਣ ਵਾਸਤੇ ਕਹਿ ਦਿੰਦੀ ਹੈ ਕਿ ਸਾਡੇ ਘਰੋਂ ਨਿਕਲ ਜਾ ਤੇ ਸਾਡੇ ਨਾਲ ਤੇਰਾ ਹੁਣ ਕੋਈ ਰਿਸ਼ਤਾ ਨਹੀਂ। ਇਹ ਗੱਲ ਸੁਣ ਕੇ ਸੰਦੀਪ ਸੋਚਦੀ ਹੈ ਕਿ ਮੈਂ ਚਾਚੀ ਦੇ ਪਿੱਛੇ ਲੱਗ ਕੇ ਇਹਨਾਂ ਨਾਲ ਵੈਰ ਪਾ ਰਹੀ ਹਾਂ, ਤੇ ਮੈਂ ਜੇ ਇਹ ਮੈਨੂੰ ਘਰੋਂ ਬਾਹਰ ਕੱਢ ਦੇਣਗੇ ਤੇ ਮੈਂ ਕਿੱਥੇ ਜਾਊਂਗੀ, ਹੁਣ ਤਾਂ ਮੇਰੇ ਪੈਸੇ ਵੀ ਖਤਮ ਹੋ ਗਏ ਹਨ ਤੇ ਬਿਨਾਂ ਪੈਸਿਆਂ ਤੋਂ ਮੈਂ ਆਪਣੀ ਕੁੜੀ ਦਾ ਕਿਵੇਂ ਪਾਲਣ ਪੋਸ਼ਣ ਕਰਾਂਗੀ। ਤਾਂ ਉਹ ਸੋਚਦੀ ਹੈ ਕਿ ਹੁਣ ਮੈਨੂੰ ਮਜਬੂਰੀ ਵਿੱਚ ਇਹਨਾਂ ਕੋਲ ਇੱਥੇ ਰਹਿਣਾ ਵੀ ਪਏਗਾ ਤੇ ਇਹਨਾਂ ਦੀਆਂ ਗੱਲਾਂ ਵੀ ਸੁਣਨੀਆਂ ਪੈਣਗੀਆਂ। ਤੇ ਇਹ ਗੱਲ ਸੋਚ ਕੇ ਉਹ ਸੋਚਦੀ ਹੈ ਕਿ ਮੈਂ ਚਾਚੀ ਜੋ ਕਿ ਬੇਗਾਨੀ ਹੈ ਉਸਦੇ ਪਿੱਛੇ ਲੱਗ ਕੇ ਆਪਣੇ ਭਰਾ ਭਰਜਾਈ ਨਾਲ ਵੈਰ ਪਾ ਲਿਆ ਹੈ। ਸੋ ਹੁਣ ਦੇਖਦੇ ਹਾਂ ਕਿ ਸੰਦੀਪ ਨੇ ਜਿਹੜਾ ਇਹ ਹਿਸਾਬ ਪੈਸਿਆਂ ਦਾ ਮੰਗਿਆ ਹੈ, ਉਸ ਤੋਂ ਬਾਅਦ ਜੀਤਾ ਨੇ ਉਸ ਨੂੰ ਘਰੋਂ ਬਾਹਰ ਜਾਣ ਵਾਸਤੇ ਕਹਿ ਦਿੱਤਾ। ਕੀ ਹੁਣ ਸੰਦੀਪ ਇਹਨਾਂ ਤੋਂ ਮਾਫੀ ਮੰਗ ਕੇ ਦੁਬਾਰਾ ਇਸ ਘਰ ਵਿੱਚ ਹੀ ਰਹੇਗੀ? ਇਹ ਸਾਰੀ ਜਾਣਕਾਰੀ ਤੁਹਾਨੂੰ ਸਾਡੀ ਅਗਲੀ ਵੀਡੀਓ ਵਿੱਚ ਮਿਲੇਗੀ। ਧੰਨਵਾਦ।